ਅੱਜ ਅਸੀਂ ਗੱਲ ਕਰਾਂਗੇ, ਪੰਜ ਤਰ੍ਹਾਂ ਦੇ ਲੋਕ ਹੁੰਦੇ ਆ ਜਿਹੜੇ ਕਦੀ ਵੀ weight lose ਨਹੀਂ ਕਰ ਸਕਦੇ। ਸਭ ਤੋਂ ਪਹਿਲੀ ਤਰ੍ਹਾਂ ਦੇ ਲੋਕ ਹੈ ਜਿਹੜੇ ਹਮੇਸ਼ਾ ਕਹਿੰਦੇ ਆ ਕਿ ਮੰਡੇ ਤੋਂ ਸਟਾਰਟ ਕਰਾਂਗੇ ਅਸੀਂ ਡਾਈਟ। ਉਹ ਮੰਡੇ ਟੂ ਫਰਾਈਡੇ ਅੱਛੀ ਤਰ੍ਹਾਂ ਖਾਣਾ ਖਾਂਦੇ ਆ, ਸੈਟਰਡੇ ਸੰਡੇ ਸੋਚਦੇ ਆ ਕਿ ਅੱਜ ਚੀਟ ਮੀਲ ਖਾ ਲਈਏ ਕਿਉਂਕਿ ਮੰਡੇ ਤੋਂ ਡਾਈਟ ਸਟਾਰਟ ਕਰਨੀ ਹੈ। ਪਰ ਉਹ ਮੰਡੇ ਅਗਰ ਅਸੀਂ ਦੇਖੀਏ ਤਾਂ ਉਹਨਾਂ ਦੀ ਲਾਈਫ 'ਚ ਕਦੀ ਵੀ ਨਹੀਂ ਆਉਂਦਾ ਤੇ ਉਹ ਕਦੀ ਵੀ weight lose ਕਰਨ 'ਚ ਨਹੀਂ ਅੱਗੇ ਵਧ ਸਕਦੇ। ਦੂਸਰੀ ਤਰ੍ਹਾਂ ਦੇ ਲੋਕ ਹੈ ਜਿਹੜੇ ਅਲੱਗ-ਅਲੱਗ ਤਰ੍ਹਾਂ ਦੀਆਂ ਡਾਈਟਸ ਟਰਾਈ ਕਰਦੇ ਆ। ਇੱਕ ਦਿਨ ਬਿਲਕੁਲ ਹੀ ਪਾਣੀ ਤੇ ਰਹਿਣਗੇ, ਇੱਕ ਦਿਨ ਬਿਲਕੁਲ ਹੀ ਫਰੂਟਸ ਤੇ ਰਹਿਣਗੇ ਤੇ ਤੀਸਰੇ ਦਿਨ ਫਿਰ ਉਹ ਵਾਪਸ ਜੰਕ ਫੂਡ ਤੇ ਆ ਜਾਂਦੇ ਆ। ਉਹ ਵੀ ਲੋਕ ਕਦੀ ਵੀ ਸਟੇਬਲ weight loss ਨਹੀਂ ਕਰ ਸਕਦੇ। ਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਐਟਲੀਸਟ ਤੁਸੀਂ ਇੱਕ ਡਾਈਟ ਨੂੰ, ਇੱਕ ਪਲਾਨ ਨੂੰ ਫੋਲੋ ਕਰੋ, ਹਰ ਰੋਜ਼ ਚੇਂਜ ਕਰਨ ਦੀ ਕੋਸ਼ਿਸ਼ ਨਾ ਕਰੋ। ਇਸ ਤੋਂ ਬਾਅਦ ਕੁਝ ਇਸ ਤਰ੍ਹਾਂ ਦੇ ਲੋਕ ਹੈ ਜਿਹੜੇ ਸੋਚਦੇ ਆ ਕਿ ਅਸੀਂ ਇੱਕ ਫੰਕਸ਼ਨ ਤੋਂ ਬਾਅਦ ਡਾਈਟ ਸ਼ੁਰੂ ਕਰਾਂਗੇ, ਜਿਵੇਂ ਕਿ ਕਹਿ ਲਓ ਦੀਵਾਲੀ ਤੋਂ ਬਾਅਦ ਡਾਈਟ ਸ਼ੁਰੂ ਕਰਾਂਗੇ ਜਾਂ ਮੇਰੇ ਬਰਥਡੇ ਨਿਕਲ ਜਾਏ, ਐਨੀਵਰਸਰੀ ਨਿਕਲ ਜਾਏ ਜਾਂ ਕੋਈ ਵੈਡਿੰਗ ਸੀਜ਼ਨ ਹੈ, ਵੈਡਿੰਗ ਨਿਕਲ ਜਾਏ, ਉਸ ਤੋਂ ਬਾਅਦ ਡਾਈਟ ਸ਼ੁਰੂ ਕਰਾਂਗੇ। ਤੇ ਉਹ ਲੋਕ ਵੀ ਕਦੀ ਡਾਈਟ ਨਹੀਂ ਕਰ ਪਾਉਂਦੇ। ਇਸ ਤੋਂ ਬਾਅਦ ਗੱਲ ਕਰਾਂਗੇ, ਉਹ ਲੋਕ ਹੈ ਜਿਹੜੇ ਕਹਿੰਦੇ ਆ ਕਿ ਜਾਂ ਅਸੀਂ ਬਿਲਕੁਲ ਕੁਝ ਨਹੀਂ ਖਾਵਾਂਗੇ ਜਾਂ ਅਸੀਂ ਸਭ ਕੁਝ ਖਾਵਾਂਗੇ। ਥੋੜੇ ਦਿਨ ਉਹ ਕੋਸ਼ਿਸ਼ ਕਰਦੇ ਆ ਕਿ ਬਿਲਕੁਲ ਜੰਕ ਫੂਡ ਨਾ ਖਾਈਏ, ਘਰ ਦਾ ਫੂਡ ਖਾਈਏ। ਦੋ ਤਿੰਨ ਦਿਨਾਂ ਬਾਅਦ ਜਦੋਂ ਉਹ ਦੇਖਦੇ ਆ weight loss ਨਹੀਂ ਆ ਰਿਹਾ ਤੇ ਫਿਰ ਉਹ ਸਭ ਕੁਝ ਖਾਣਾ ਸ਼ੁਰੂ ਕਰ ਦਿੰਦੇ ਆ ਕਿ ਹੁਣ weight loss ਤੇ ਆਣਾ ਨਹੀਂ, ਕੋਈ ਫਾਇਦਾ ਨਹੀਂ, ਹੁਣ ਅਸੀਂ ਸਭ ਕੁਝ ਨਾਰਮਲ ਬਾਹਰ ਦਾ ਖਾਣਾ ਖਾ ਸਕਦੇ ਆ, ਕੋਈ ਡਾਈਟ ਸਾਡੇ ਤੋਂ ਨਹੀਂ ਹੋਏਗੀ। ਉਹਨਾਂ 'ਚ ਪੇਸ਼ੈਂਸ ਬਹੁਤ ਘੱਟ ਹੁੰਦੀ ਹੈ। Next last type of people ਜਿਨ੍ਹਾਂ ਦਾ weight lose ਨਹੀਂ ਹੁੰਦਾ, ਉਹ ਹੈ ਕਿ ਅੱਜ ਅਸੀਂ ਖਾ ਲਾਂਗੇ ਤੇ ਅਸੀਂ ਉਸ ਤੋਂ ਬਾਅਦ ਆਪਣੀਆਂ ਕੈਲਰੀਜ਼ ਬਰਨ ਕਰ ਲਾਂਗੇ। ਜਿਵੇਂ ਕਿ ਅੱਜ ਅਸੀਂ ਇੱਕ ਸਮੋਸਾ ਖਾ ਲਿਆ, ਉਹ ਸਮੋਸਾ ਖਾਂਦੇ ਸਾਨੂੰ ਪੰਜ ਮਿੰਟ ਲੱਗੇ, ਪਰ ਉਹ ਪੰਜ ਸੌ ਕੈਲਰੀਜ਼ ਤੁਹਾਡੀ ਬਾਡੀ 'ਚ ਗਈਆਂ। ਪਰ ਜਦੋਂ ਤੁਸੀਂ ਐਕਸਰਸਾਈਜ਼ ਕਰੋਗੇ ਤੇ ਤੁਹਾਨੂੰ ਉਹ ਦੋ ਘੰਟੇ ਦੀ ਐਕਸਰਸਾਈਜ਼ 'ਚ ਤੁਸੀਂ ਉਹ ਪੰਜ ਸੌ ਕੈਲਰੀਜ਼ ਨਿਕਾਲੋਗੇ। ਤੇ ਉਹ ਸੋਚਦੇ ਆ ਕਿ ਅਸੀਂ ਖਾ ਲਾਂਗੇ ਪਹਿਲੇ, ਉਸ ਤੋਂ ਬਾਅਦ ਉਹਨੂੰ ਡਾਈਜੈਸਟ ਕਰ ਲਾਂਗੇ ਕੈਲਰੀਜ਼ ਬਰਨ ਕਰਕੇ ਜਿਮ ਜਾ ਕੇ। ਪਰ ਉਹ ਲੋਕ ਵੀ ਕਦੀ weight lose ਨਹੀਂ ਕਰ ਪਾਉਂਦੇ ਜਿਹੜੇ ਐ ਸੋਚਦੇ ਆ। ਤੇ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਸਟੇਬਲ weight loss ਵਾਸਤੇ ਕਿ ਅਸੀਂ ਹੈਲਦੀ ਡਾਈਟ 'ਚ ਕੰਸਿਸਟੈਂਟ ਰਹੀਏ। ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਹੈਲਦੀ ਲਾਈਫਸਟਾਈਲ ਅਡੈਪਟ ਕਰੀਏ। ਕਦੀ ਇਹ ਨਾ ਸੋਚੀਏ ਕਿ ਇਹ ਥੋੜੇ ਦਿਨਾਂ ਦਾ ਸ਼ਾਰਟ ਟਰਮ ਗੋਲ ਹੈ, ਇਹ ਤੁਹਾਡਾ ਲਾਈਫ ਲੌਂਗ ਲਾਈਫਸਟਾਈਲ ਹੋਣਾ ਚਾਹੀਦਾ। ਹਮੇਸ਼ਾ ਤੁਸੀਂ ਇਹੋ ਹੀ ਲਾਈਫ ਪੈਟਰਨ ਫੋਲੋ ਕਰੋ। ਕਦੀ ਕਦੀ ਤੁਸੀਂ ਬਾਹਰ ਚੀਟ ਮੀਲਸ ਕਰ ਸਕਦੇ ਹੋ। ਅੱਜ ਅਸੀਂ ਗੱਲ ਕਰਾਂਗੇ, ਪੰਜ ਤਰ੍ਹਾਂ ਦੇ ਲੋਕ ਹੁੰਦੇ ਆ ਜਿਹੜੇ ਕਦੀ ਵੀ weight lose ਨਹੀਂ ਕਰ ਸਕਦੇ। ਸਭ ਤੋਂ ਪਹਿਲੀ ਤਰ੍ਹਾਂ ਦੇ ਲੋਕ ਹੈ ਜਿਹੜੇ ਹਮੇਸ਼ਾ ਕਹਿੰਦੇ ਆ ਕਿ ਮੰਡੇ ਤੋਂ ਸਟਾਰਟ ਕਰਾਂਗੇ ਅਸੀਂ ਡਾਈਟ।
ਉਹ ਮੰਡੇ ਟੂ ਫਰਾਈਡੇ ਅੱਛੀ ਤਰ੍ਹਾਂ ਖਾਣਾ ਖਾਂਦੇ ਆ, ਸੈਟਰਡੇ ਸੰਡੇ ਸੋਚਦੇ ਆ ਕਿ ਅੱਜ ਚੀਟ ਮੀਲ ਖਾ ਲਈਏ ਕਿਉਂਕਿ ਮੰਡੇ ਤੋਂ ਡਾਈਟ ਸਟਾਰਟ ਕਰਨੀ ਹੈ। ਪਰ ਉਹ ਮੰਡੇ ਅਗਰ ਅਸੀਂ ਦੇਖੀਏ ਤੇ ਉਹਨਾਂ ਦੀ ਲਾਈਫ 'ਚ ਕਦੀ ਵੀ ਨਹੀਂ ਆਉਂਦਾ ਤੇ ਉਹ ਕਦੀ ਵੀ weight lose ਕਰਨ 'ਚ ਨਹੀਂ ਅੱਗੇ ਵਧ ਸਕਦੇ। ਦੂਸਰੀ ਤਰ੍ਹਾਂ ਦੇ ਲੋਕ ਹੈ ਜਿਹੜੇ ਅਲੱਗ-ਅਲੱਗ ਤਰ੍ਹਾਂ ਦੀਆਂ ਡਾਈਟਸ ਟਰਾਈ ਕਰਦੇ ਆ। ਇੱਕ ਦਿਨ ਬਿਲਕੁਲ ਹੀ ਪਾਣੀ ਤੇ ਰਹਿਣਗੇ, ਇੱਕ ਦਿਨ ਬਿਲਕੁਲ ਹੀ ਫਰੂਟਸ ਤੇ ਰਹਿਣਗੇ ਤੇ ਤੀਸਰੇ ਦਿਨ ਫਿਰ ਉਹ ਵਾਪਸ ਜੰਕ ਫੂਡ ਤੇ ਆ ਜਾਂਦੇ ਆ। ਉਹ ਵੀ ਲੋਕ ਕਦੀ ਵੀ ਸਟੇਬਲ weight loss ਨਹੀਂ ਕਰ ਸਕਦੇ। ਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਐਟਲੀਸਟ ਤੁਸੀਂ ਇੱਕ ਡਾਈਟ ਨੂੰ, ਇੱਕ ਪਲਾਨ ਨੂੰ ਫੋਲੋ ਕਰੋ, ਹਰ ਰੋਜ਼ ਚੇਂਜ ਕਰਨ ਦੀ ਕੋਸ਼ਿਸ਼ ਨਾ ਕਰੋ। ਇਸ ਤੋਂ ਬਾਅਦ ਕੁਝ ਇਸ ਤਰ੍ਹਾਂ ਦੇ ਲੋਕ ਹੈ ਜਿਹੜੇ ਸੋਚਦੇ ਆ ਕਿ ਅਸੀਂ ਇੱਕ ਫੰਕਸ਼ਨ ਤੋਂ ਬਾਅਦ ਡਾਈਟ ਸ਼ੁਰੂ ਕਰਾਂਗੇ, ਜਿਵੇਂ ਕਿ ਕਹਿ ਲਓ ਦੀਵਾਲੀ ਤੋਂ ਬਾਅਦ ਡਾਈਟ ਸ਼ੁਰੂ ਕਰਾਂਗੇ ਜਾਂ ਮੇਰੇ ਬਰਥਡੇ ਨਿਕਲ ਜਾਏ, ਐਨੀਵਰਸਰੀ ਨਿਕਲ ਜਾਏ ਜਾਂ ਕੋਈ ਵੈਡਿੰਗ ਸੀਜ਼ਨ ਹੈ, ਵੈਡਿੰਗ ਨਿਕਲ ਜਾਏ, ਉਸ ਤੋਂ ਬਾਅਦ ਡਾਈਟ ਸ਼ੁਰੂ ਕਰਾਂਗੇ। ਤੇ ਉਹ ਲੋਕ ਵੀ ਕਦੀ ਡਾਈਟ ਨਹੀਂ ਕਰ ਪਾਉਂਦੇ। ਇਸ ਤੋਂ ਬਾਅਦ ਗੱਲ ਕਰਾਂਗੇ ਉਹ ਲੋਕ ਹੈ ਜਿਹੜੇ ਕਹਿੰਦੇ ਆ ਕਿ ਜਾਂ ਅਸੀਂ ਬਿਲਕੁਲ ਕੁਝ ਨਹੀਂ ਖਾਵਾਂਗੇ ਜਾਂ ਅਸੀਂ ਸਭ ਕੁਝ ਖਾਵਾਂਗੇ। ਥੋੜੇ ਦਿਨ ਉਹ ਕੋਸ਼ਿਸ਼ ਕਰਦੇ ਆ ਕਿ ਬਿਲਕੁਲ ਜੰਕ ਫੂਡ ਨਾ ਖਾਈਏ, ਘਰ ਦਾ ਫੂਡ ਖਾਈਏ। ਦੋ ਤਿੰਨ ਦਿਨਾਂ ਬਾਅਦ ਜਦੋਂ ਉਹ ਦੇਖਦੇ ਆ weight loss ਨਹੀਂ ਆ ਰਿਹਾ ਤੇ ਫਿਰ ਉਹ ਸਭ ਕੁਝ ਖਾਣਾ ਸ਼ੁਰੂ ਕਰ ਦਿੰਦੇ ਆ ਕਿ ਹੁਣ weight loss ਤੇ ਆਣਾ ਨਹੀਂ, ਕੋਈ ਫਾਇਦਾ ਨਹੀਂ, ਹੁਣ ਅਸੀਂ ਸਭ ਕੁਝ ਨਾਰਮਲ ਬਾਹਰ ਦਾ ਖਾਣਾ ਖਾ ਸਕਦੇ ਆ, ਕੋਈ ਡਾਈਟ ਸਾਡੇ ਤੋਂ ਨਹੀਂ ਹੋਏਗੀ। ਉਹਨਾਂ 'ਚ ਪੇਸ਼ੈਂਸ ਬਹੁਤ ਘੱਟ ਹੁੰਦੀ ਹੈ। Next last type of people ਜਿਨ੍ਹਾਂ ਦਾ weight lose ਨਹੀਂ ਹੁੰਦਾ, ਉਹ ਹੈ ਕਿ ਅੱਜ ਅਸੀਂ ਖਾ ਲਾਂਗੇ ਤੇ ਅਸੀਂ ਉਸ ਤੋਂ ਬਾਅਦ ਆਪਣੀਆਂ ਕੈਲਰੀਜ਼ ਬਰਨ ਕਰ ਲਾਂਗੇ। ਜਿਵੇਂ ਕਿ ਅੱਜ ਅਸੀਂ ਇੱਕ ਸਮੋਸਾ ਖਾ ਲਿਆ, ਉਹ ਸਮੋਸਾ ਖਾਂਦੇ ਸਾਨੂੰ ਪੰਜ ਮਿੰਟ ਲੱਗੇ, ਪਰ ਉਹ ਪੰਜ ਸੌ ਕੈਲਰੀਜ਼ ਤੁਹਾਡੀ ਬਾਡੀ 'ਚ ਗਈਆਂ। ਪਰ ਜਦੋਂ ਤੁਸੀਂ ਐਕਸਰਸਾਈਜ਼ ਕਰੋਗੇ ਤੇ ਤੁਹਾਨੂੰ ਉਹ ਦੋ ਘੰਟੇ ਦੀ ਐਕਸਰਸਾਈਜ਼ 'ਚ ਤੁਸੀਂ ਉਹ ਪੰਜ ਸੌ ਕੈਲਰੀਜ਼ ਨਿਕਾਲੋਗੇ। ਤੇ ਉਹ ਸੋਚਦੇ ਆ ਕਿ ਅਸੀਂ ਖਾ ਲਾਂਗੇ ਪਹਿਲੇ, ਉਸ ਤੋਂ ਬਾਅਦ ਉਹਨੂੰ ਡਾਈਜੈਸਟ ਕਰ ਲਾਂਗੇ ਕੈਲਰੀਜ਼ ਬਰਨ ਕਰਕੇ ਜਿਮ ਜਾ ਕੇ। ਪਰ ਉਹ ਲੋਕ ਵੀ ਕਦੀ weight lose ਨਹੀਂ ਕਰ ਪਾਉਂਦੇ ਜਿਹੜੇ ਐ ਸੋਚਦੇ ਆ। ਤੇ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਸਟੇਬਲ weight loss ਵਾਸਤੇ ਕਿ ਅਸੀਂ ਹੈਲਦੀ ਡਾਈਟ 'ਚ ਕੰਸਿਸਟੈਂਟ ਰਹੀਏ। ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਹੈਲਦੀ ਲਾਈਫਸਟਾਈਲ ਅਡੈਪਟ ਕਰੀਏ। ਕਦੀ ਇਹ ਨਾ ਸੋਚੀਏ ਕਿ ਇਹ ਥੋੜੇ ਦਿਨਾਂ ਦਾ ਸ਼ਾਰਟ ਟਰਮ ਗੋਲ ਹੈ, ਇਹ ਤੁਹਾਡਾ ਲਾਈਫ ਲੌਂਗ ਲਾਈਫਸਟਾਈਲ ਹੋਣਾ ਚਾਹੀਦਾ। ਹਮੇਸ਼ਾ ਤੁਸੀਂ ਇਹੋ ਹੀ ਲਾਈਫ ਪੈਟਰਨ ਫੋਲੋ ਕਰੋ। ਕਦੀ ਕਦੀ ਤੁਸੀਂ ਬਾਹਰ ਚੀਟ ਮੀਲਸ ਕਰ ਸਕਦੇ ਹੋ।